ਸੰਯੁਕਤ ਕਿਸਾਨ ਮੋਰਚਾ ਅਤੇ ਸਮੂਹ ਜਥੇਬੰਦੀਆਂ ਵੱਲੋਂ ਡੀਸੀ ਦਫ਼ਤਰ ਵਿਖੇ ਕੀਤਾ ਗਿਆ ਰੋਸ ਪ੍ਰਦਰਸ਼ਨ। ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਵਾਂ ਸ਼ਹਿਰ ਸੰਯੁਕਤ ਕਿਸਾਨ ਮੋਰਚਾ ਅਤੇ ਸਮੂਹ ਜਥੇਬੰਦੀਆਂ ਵੱਲੋਂ ਡੀਸੀ ਦਫ਼ਤਰ ਵਿਖੇ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਤੋਂ ਪਹਿਲਾਂ ਉਹਨਾਂ ਨੇ ਬੱਸ ਸਟੈਂਡ ਨਵਾਂ ਸ਼ਹਿਰ ਵਿਖੇ ਕੀਤਾ ਇਕੱਠ। ਆਓ ਦੇਖਦੇ ਹਾਂ ਵਿਸ਼ੇਸ਼ ਰਿਪੋਰਟ ਨਵਾਂ ਸ਼ਹਿਰ।
ਜਿਹੜਾ ਹਾਈ ਕੋਰਟ ਦੇ ਵੱਲੋਂ ਇਹ ਡਿਸੀਜਨ ਦਿੱਤਾ ਗਿਆ ਕਿ ਇਹ ਕਿਸਾਨ ਹੈ ਜਿਹੜੇ ਉਹ ਟਰੈਕਟਰਾਂ ਟਰਾਲੀਆਂ ਦੇ ਨਾਲ, ਟਰੈਕਟਰ ਟਰਾਲੀ ਲੈ ਕੇ ਜਾਂ ਆਪਣੇ ਸਾਧਨ ਲੈ ਕੇ ਉਹ ਹਾਈਵੇ ਦੇ ਉੱਤੇ ਨਹੀਂ ਆ ਸਕਦੇ।
ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ।
ਇਹ ਵੀ ਅਸਲ ਦੇ ਵਿੱਚ
ਸੰਯੁਕਤ ਕਿਸਾਨ ਮੋਰਚਾ।
ਟਰੈਕਟਰ ਟਰਾਲੀਆਂ ਲੈ ਕੇ ਕਿਸਾਨ ਹੈ ਜਿਹੜੇ ਉਹ ਸੜਕਾਂ ਦੇ ਉੱਤੇ ਨਹੀਂ ਨਿਕਲ ਸਕਦੇ। ਜਿਹੜਾ ਇਹ ਕੋਰਟ ਦਾ ਇਹ ਆਰਡਰ ਹੈ, ਇਹ ਵੀ ਅਸੀਂ ਸਮਝਦੇ ਹਾਂ ਕਿ ਬਹੁਤ ਇੱਕ ਤਾਨਾਸ਼ਾਹ ਕਿਸਮ ਦਾ ਆਰਡਰ ਹੈ। ਇਹਦੀ ਵੀ ਅਸੀਂ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦੇ ਹਾਂ। ਦਰਅਸਲ ਕੋਰਟ ਨੂੰ ਇਹ ਯਕੀਨੀ ਬਣਾਉਣਾ ਚਾਹੀਦਾ ਕਿ ਦੇਸ਼ ਦੇ ਨਾਗਰਿਕ ਹੈ ਜਿਹੜੇ ਉਹ ਆਪਣੇ ਹੱਕਾਂ ਵਾਸਤੇ ਲੜ ਰਹੇ ਆ, ਪੀਸਫੁੱਲੀ ਕਿਤੇ ਵੀ ਪ੍ਰੋਟੈਸਟ ਕਰ ਸਕਦੇ ਆ। ਉਹਨਾਂ ਨੂੰ ਦਿੱਲੀ ਜਾਣ ਤੋਂ ਰੋਕਣਾ ਜਿਹੜਾ ਬਹੁਤ ਤਾਨਾਸ਼ਾਹ ਕਿਸਮ ਦੀ ਕਾਰਵਾਈ ਹੈ। ਇਹਨੂੰ ਰੋਕਣ ਦੀ ਬਜਾਏ ਕੋਰਟ ਦੇ ਵੱਲੋਂ ਕਿਸਾਨਾਂ ਦੇ ਉੱਤੇ ਜਿਹੜਾ ਉਹ ਪਾਬੰਦੀਆਂ ਲਾਉਣਾ, ਟਰੈਕਟਰ ਟਰਾਲੀਆਂ ਲਿਜਾਣ ਦੇ ਉੱਤੇ ਜਾਂ ਇੰਟਰਨੈਟ ਬੰਦ ਕਰਨਾ, ਇਹ ਅਸੀਂ ਸਮਝਦੇ ਹਾਂ ਕਿ ਲੋਕਾਂ ਦੇ ਲਈ ਹੱਕਾਂ ਦੇ ਨਜ਼ਰੀਏ ਤੋਂ ਬਹੁਤ ਖਤਰਨਾਕ ਹੈ। ਇਹਦਾ ਡਟ ਕੇ ਅਸੀਂ ਵਿਰੋਧ ਕਰਾਂਗੇ ਔਰ ਸਾਰੀਆਂ ਜਿਹੜੀਆਂ ਦੇਸ਼ ਦੀਆਂ ਜਮਹੂਰੀ ਤੇ ਇਨਸਾਫ ਪਸੰਦ ਸ਼ਕਤੀਆਂ ਆ, ਉਹ ਇਹਦੇ ਖਿਲਾਫ ਲਗਾਤਾਰ ਆਵਾਜ਼ ਉਠਾਉਣਗੀਆਂ ਔਰ ਆਪਣੇ ਜਿਹੜੇ ਹੱਕ ਹੈ ਇਹ ਮੁੜ ਬਹਾਲ ਕਰਕੇ ਆ ਜਿਹੜੇ ਉਹ ਇਸ ਸੰਘਰਸ਼ ਦੇ ਰਾਹੀਂ ਯਕੀਨੀ ਬਣਾਵਾਂਗੇ।
ਹਾਂਜੀ, ਜਿਹੜਾ ਅੱਜ ਧਰਨਾ ਪ੍ਰਦਰਸ਼ਨ ਉਹ ਕਰ ਲੈਣਾ। ਹਾਂਜੀ, ਜਿਹੜਾ ਅੱਜ ਧਰਨਾ ਪ੍ਰਦਰਸ਼ਨ ਕਰ ਰਹੇ ਆ, ਉਹਦਾ ਕੀ?
ਮੈਂ ਕਿਰਤੀ ਕਿਸਾਨ ਦੇ ਜ਼ਿਲ੍ਹਾ ਪ੍ਰਧਾਨ ਸੁਰਿੰਦਰ ਸਿੰਘ ਬੈਂਸ, ਪ੍ਰੈਸ ਦਾ ਬੜਾ ਬੜਾ ਧੰਨਵਾਦ ਹੈ ਸਾਡੇ ਨਾਲ ਸਾਰੇ ਪ੍ਰੋਗਰਾਮ ਸਾਡੀ ਦੁਨੀਆ ਦੇ ਵਿੱਚ ਜਾਣ ਦੇ ਲਈ। ਤੇ ਅੱਜ ਸੰਯੁਕਤ ਮੋਰਚੇ ਦੇ ਪ੍ਰੋਗਰਾਮ ਦਾ ਤੀਜਾ ਦਿਨ ਹੈ ਤੇ ਪੰਜਾਬ ਦੇ ਵਿੱਚ ਸਾਰੇ ਥਾਵਾਂ ਹੀ ਜਿੱਥੇ ਜਿੱਥੇ ਸਿਰਕੱਢ ਆਗੂ ਹੈਗੇ ਆ ਭਾਜਪਾ ਦੇ, ਉਹ ਉਹਨਾਂ ਦੇ ਦਰਾਂ ਮੂਹਰੇ ਬੈਠੇ ਆ ਲੋਕ। ਤੇ ਜਿੱਥੇ ਜਿੱਥੇ ਕੋਈ ਸਿਰਕੱਢ ਆਗੂ ਨਹੀਂ ਹੈਗਾ, ਟੋਲ ਪਲਾਜ਼ੇ ਘੇਰੇ ਹੋਏ ਆ। ਤੇ ਅੱਜ ਅਸੀਂ ਛੋਟਾ ਜਿਹੜਾ ਮਾਰਚ ਵੀ ਕਰਨਾ ਹੈ ਨਵਾਂ ਸ਼ਹਿਰ ਵਿੱਚ। ਤੇ ਅੱਜ ਪ੍ਰੋਗਰਾਮ ਜਿਹੜਾ ਹੈ ਉਹ ਲਾਸਟ ਹੈ ਸਾਡਾ, ਤੇ ਅੱਜ ਸ਼ਾਮ ਤੱਕ ਜਿਹੜੇ ਟੋਲ ਪਲਾਜ਼ੇ ਉਹ ਫ੍ਰੀ ਕਰੇ ਹੋਏ ਆ। ਤੇ ਅਗਲਾ ਪ੍ਰੋਗਰਾਮ ਅੱਜ ਜਿਹੜੀ ਆ ਸੰਯੁਕਤ ਮੋਰਚਾ ਇੰਡੀਆ ਦੀ ਜਿਹੜੀ ਮੀਟਿੰਗ ਹੈ, ਉਹ ਚੰਡੀਗੜ੍ਹ ਦੇ ਵਿੱਚ ਹੋਣ ਜਾ ਰਹੀ ਆ। ਜੋ ਪ੍ਰੋਗਰਾਮ ਕੱਲ੍ਹ ਨੂੰ ਆਉਂਦਾ ਆ, ਉਹਦੇ ਹਿਸਾਬ ਦੇ ਨਾਲ ਆਪਾਂ ਫੇਰ ਦੁਬਾਰਾ ਜੁੜ ਜਾਣਾ ਆ। ਤੇ ਉਹ ਪ੍ਰੋਗਰਾਮ ਪੰਜਾਬ ਦਾ ਵੀ ਹੋ ਸਕਦਾ, ਕਿਤੇ ਬਾਹਰ ਜਾਣ ਦਾ ਵੀ ਹੋ ਸਕਦਾ, ਜਿੱਦਾਂ ਦਾ ਵੀ ਹੋਊਗਾ ਉਹਦੇ ਅਨੁਸਾਰ ਆਪਾਂ ਸਾਰਿਆਂ ਨੇ ਕੰਮ ਕਰਨਾ ਆ। ਔਰ ਇਹ ਟੋਲ ਪਲਾਜ਼ੇ ਇਹ ਆਪਣੇ 20, 21, 22, 3 ਦਿਨ ਲਈ ਸੀਗੇ ਨਾ? ਹਾਂ, 3 ਦਿਨ ਲਈ ਸੀਗੇ ਨਾ। ਉਹ 3 ਦਿਨ ਲਈ ਸਾਰੇ ਟੋਟਲ ਪੰਜਾਬ ਦੇ ਵਿੱਚ ਹੈ। ਸਾਡੇ ਨਵਾਂ ਸ਼ਹਿਰ ਅਸੀਂ ਬਹਿਰਾਮ ਟੋਲ ਪਲਾਜ਼ਾ ਤੇ ਬਛੂਆ ਟੋਲ ਪਲਾਜ਼ਾ ਦੋਏ ਜਿਹੜੇ ਆ ਉਹ ਫ੍ਰੀ ਕੀਤੇ ਹੋਏ ਆ, ਤੇ ਅੱਜ ਵੀ ਫ੍ਰੀ ਆ, ਸ਼ਾਮ ਤੱਕ ਫ੍ਰੀ ਰਹਿਣੇ ਆ। ਤੇ ਆਪਾਂ ਆਹ ਸੰਕੇਤਕ ਜਿਹੜਾ ਅੱਜ ਰੋਸ ਮਾਰਚ ਕਰਨ ਜਾ ਰਹੇ ਆ, ਇਹ ਜਿੰਨਾ ਕੱਲ੍ਹ ਤਸ਼ੱਦਦ ਹੋਇਆ ਉੱਥੇ, ਜੋ ਦੋਨਾਂ ਬਾਰਡਰਾਂ ਤੇ ਹੋਇਆ। ਸਾਡੇ ਇੱਕ ਕਿਸਾਨ ਮੁੰਡਾ ਜਿਹੜਾ ਬੱਚਾ ਹੈ, ਉਹਦਾ ਬੜਾ ਦੁੱਖ ਹੈ ਸਾਨੂੰ, ਸ਼ਹੀਦ ਵੀ ਹੋਇਆ ਆ ਤੇ ਸ਼ੁਭਕਰਨ ਸਿੰਘ, ਤੇ ਉਹਦੀ ਉਮਰ ਵੀ 20-22 ਸਾਲ ਦੀ ਸੀਗੀ, ਦੋ ਭੈਣਾਂ ਦਾ ਇਕਲੌਤਾ ਭਰਾ ਸੀਗਾ ਤੇ ਜ਼ਮੀਨ ਵੀ 2 ਕਿੱਲੇ ਆ, ਤੇ ਉਹਦੀ ਗੋਲੀ ਮਾਰ ਕੇ ਜਿਹੜੀ ਐਡੀ ਕੋਈ ਦੂਈ ਨਹੀਂ ਹੈਗੀ ਵੀ ਗੋਲੀ ਚੱਲਣ ਤੱਕ ਨੌਬਤ ਆ ਗਈ। ਤੇ ਬਾਕੀ ਕਿਸਾਨ ਜਿਹੜੇ ਸੀਗੇ ਅੱਗੇ ਵਧਣ ਦੀ ਲਈ ਉਹ ਕਰ ਰਹੇ ਤੇ ਉਹਨਾਂ ਨੂੰ ਰੋਕਣਾ ਹੀ ਨਹੀਂ ਚਾਹੀਦਾ। ਜਦੋਂ ਸਾਨੂੰ ਇੱਕ ਰਾਈਟ ਹੈ ਸਾਡਾ ਕਿ ਅਸੀਂ ਕੋਈ ਧਰਨਾ ਮੁਜ਼ਾਹਰਾ, ਸਾਡੀ ਰਾਜਧਾਨੀ ਹੈ ਕਿ ਇਹ ਪਾਕਿਸਤਾਨ ਦੇ ਵਾਸੀ ਥੋੜ੍ਹਾ ਆ, ਪੰਜਾਬ ਦੇ ਵਾਸੀ ਹੈ, ਪੰਜਾਬ ਇੰਡੀਆ 'ਚ ਹੈ। ਤੇ ਅਸੀਂ ਸਾਰੇ ਜੇ ਸਾਡੇ ਕਿਸਾਨ ਭਰਾ ਉੱਥੇ ਨੂੰ ਜਾ ਵੀ ਰਹੇ ਸੀਗੇ ਤਾਂ ਜੋ ਇੰਨਾ ਨੁਕਸਾਨ ਹੋਇਆ ਆ ਉਹ ਨਹੀਂ ਸੀ ਹੋਣਾ। ਔਰ ਜਿਹੜੀਆਂ ਮਤਲਬ ਸੱਟਾਂ ਲੱਗੀਆਂ, ਲੋਕ ਫੱਟੜ ਹੋਏ ਸੈਂਕੜਿਆਂ ਦੀ ਗਿਣਤੀ ਦੇ ਵਿੱਚ, ਵਾਪਰਨਾ ਹੀ ਨਹੀਂ ਸੀਗਾ, ਇੱਦਾਂ ਦਾ ਕੁਝ ਵੀ ਨਹੀਂ ਸੀ ਹੋਣਾ ਜੇ ਉਹਨਾਂ ਨੂੰ ਦਿੱਲੀ ਜਾਣ। ਦਿੱਲੀ ਕਿਹੜਾ ਉਹ ਬੰਬ ਸਿੱਟਣ ਚੱਲੇ ਤੇ ਉਹ ਵਿਚਾਰੇ ਧਰਨਾ ਦੇਣ ਜਾ ਰਹੇ, ਉਹ ਵੀ ਸਾਨੂੰ ਜਿੱਦਾਂ ਦਾ ਸਾਰੇ ਲੋਕ ਜਾਂਦੇ ਆ ਧਰਨਾ ਦੇਣ, ਉਹ ਨਹੀਂ ਜਾਣਾ ਸੀਗਾ, ਜਾ ਕੇ ਉਹ ਕਿਸੇ ਉਹਨਾਂ ਨੂੰ ਥਾਂ ਦੇਣ ਦੇ ਉਹ ਨਹੀਂ ਬਹਿ ਜਾਣਾ ਸੀਗਾ। ਪਰ ਜੋ ਉੱਥੇ ਬਾਰਡਰਾਂ ਤੇ ਉਹ ਕੀਤਾ ਗਿਆ, ਅਸੀਂ ਸਾਰੀਆਂ ਜਿਹੜੀਆਂ ਸੰਯੁਕਤ ਮੋਰਚੇ ਦੀਆਂ ਜਥੇਬੰਦੀਆਂ, ਚਾਹੇ ਉਹਨਾਂ ਨਾਲ ਸਾਡੀ ਸਾਂਝ ਹੋਵੇ ਚਾਹੇ ਨਾ ਹੋਵੇ, ਪਰ ਉਹ ਸਾਡੇ ਜਿਹੜੇ ਕਿਸਾਨ ਫੱਟੜ ਹੋਏ ਉਹ ਸਾਡੇ ਆ, ਸਾਡੇ ਉਹਨਾਂ ਨਾਲ ਹਿੱਤ ਜੁੜੇ ਹੋ ਆ, ਸਾਡੇ ਪ੍ਰੇਮੀ ਆ, ਅਸੀਂ ਜਿਹੜੇ ਬੱਚੇ ਆ ਸਾਡੇ ਉਹ ਵੀ ਸਾਡੇ ਨਾਲ ਆ। ਅਸੀਂ ਜਿਹੜਾ ਜੋ ਉਹਨਾਂ ਦੇ ਤਸ਼ੱਦਦ ਸਰਕਾਰ ਨੇ ਕੀਤਾ ਉਹਦਾ ਸਖਤ ਸ਼ਬਦਾਂ ਦੇ ਵਿੱਚ ਜਿਹੜਾ ਵਿਰੋਧ ਦਰਜ ਕਰਾਉਂਦੇ ਆ ਔਰ ਉਹਦੀ ਜ਼ੋਰ ਸ਼ਬਦਾਂ ਦੇ ਨਾਲ ਜਿਹੜੀ ਆ ਉਹ ਨਿਖੇਧੀ ਕਰਦੇ ਆ। ਰੋਸ ਮਾਰਚ ਵੀ ਅੱਜ ਥੋੜ੍ਹੇ ਸਮੇਂ ਦੇ ਵਿੱਚ ਅਸੀਂ ਰੋਸ ਮਾਰਚ ਇਸੇ ਕਰਕੇ ਰੱਖਿਆ ਵੀ ਜੋ ਬਾਰਡਰਾਂ ਦੇ ਕੱਲ੍ਹ ਹੋ ਰਿਹਾ ਸੀਗਾ ਉਹ ਭਾਜਪਾ ਸਰਕਾਰ ਦਾ ਚਿਹਰਾ ਜਿਹੜਾ ਨੰਗਾ ਹੋਇਆ ਆ ਔਰ ਨਾਲ ਦੀ ਨਾਲ ਪੰਜਾਬ ਸਰਕਾਰ ਦਾ ਵੀ ਹੋਇਆ ਆ, ਜਿਹੜੀ ਵਿਚੋਲਾ ਬਣਦੀ ਹੈ ਵਿੱਚ, ਔਰ ਇੱਕ ਤੁੱਕੀ ਦਾ ਕੰਮ ਨਹੀਂ ਵਿਚੋਲਾ ਬਣ ਕਰਕੇ ਕੀਤਾ, ਕੋਈ ਮਸਲਾ ਹੱਲ ਨਹੀਂ ਕੀਤਾ। ਉਹੀ ਪੁਰਾਣੀਆਂ ਜਿਹੜੀਆਂ ਭਾਜਪਾ ਦੀਆਂ ਅੱਗੇ ਉਹ ਲਿਖਤੀ ਚਿੱਠੀਆਂ ਦਿੰਦੇ ਤੇ ਹੁਣ ਜ਼ਬਾਨੀ ਚਿੱਠੀਆਂ ਦਿੰਦੇ ਆ, ਮੰਗ ਮੰਨਣ ਵੱਲ ਨੂੰ ਕੋਈ ਧਿਆਨ ਨਹੀਂ ਉਹਨਾਂ ਦਾ। ਔਰ ਆਉਣ ਵਾਲੇ ਪ੍ਰੋਗਰਾਮ ਜਿਹੜਾ ਹੈਗਾ ਸੰਯੁਕਤ ਮੋਰਚੇ ਦਾ ਵੱਡੇ ਦਾ ਇੰਡੀਆ ਲੈਵਲ ਦਾ, ਉਹ ਜਦੋਂ ਸਾਨੂੰ ਆਇਆ ਅਸੀਂ ਉਸ ਹਿਸਾਬ ਦੇ ਨਾਲ ਉਹ ਲਾਗੂ ਕਰ ਦੇਣਾ ਹੈ। ਧੰਨਵਾਦ ਜੀ।